ਹਲਕਾ ਪੱਛਮੀ ਅਧੀਨ ਆਉਂਦੇ ਇਲਾਕਾ ਘਣੁਪੁਰ ਕਾਲੇ ਵਿਖੇ ਸ਼ਿਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਸੁਰਜੀਤ ਸਿੰਘ ਪਹਿਲਵਾਨ ਦੀ ਅਗਵਾਈ ਵਿੱਚ ਚੋਣ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸ਼ਿਰੋਮਣੀ ਅਕਾਲੀ ਦਲ ਲੋਕ ਸਭਾ ਹਲਕੇ ਦੇ ਉਮੀਦਵਾਰ ਅਤੇ ਸਾਬਕਾ ਮੰਤਰੀ ਅਨਿਲ ਜੋਸ਼ੀ ਨੇ ਚੋਣ ਰੈਲੀ ਨੂੰ ਸੰਬੋਧਨ ਕੀਤਾ। ਇਸ ਮੌਕੇ ਹਲਕਾ ਪੱਛਮੀ ਤੋਂ ਹਲਕਾ ਇੰਚਾਰਜ ਦਿਲਬਾਗ ਸਿੰਘ, ਸੁਲਤਾਨ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਦੋ ਵਾਰੀ ਬਣਿਆ ਸਿੱਧੂ ਦਸ ਸਾਲ, ਚਾਲੀ ਸਾਲ। ਦੋ ਵਾਰੀ ਬਣਿਆ ਇਹ ਔਜਲਾ ਜਿਹੜਾ ਫੇਰ ਖਲੋਤਾ ਪੰਜਾਹ ਸਾਲ। ਹੁਣ ਬਾਕੀ ਸੋਢੀ ਸਾਹਿਬ, ਵਿਜੇ ਪ੍ਰਕਾਸ਼ ਜੀ, ਇਸ ਤਰ੍ਹਾਂ ਕਰਕੇ ਤੁਸੀਂ ਇਹ ਵੇਖੋ, ਇਹਨਾਂ ਸਤਾਰਾਂ ਸਾਲਾਂ 'ਚ ਜਿੰਨੇ ਐਮਪੀ ਬਣੇ ਆ, ਉਹਨਾਂ ਦਾ ਸਾਰਾ ਹੀ ਜ਼ੋਰ ਲਾ ਕੇ ਮੈਂ ਲੱਭਾ ਕੰਮ ਕੋਈ ਨਹੀਂ ਲੱਭਾ ਵੀ ਸ਼ਾਇਦ ਦਸ ਸਾਲ ਪਹਿਲਾਂ, ਪੰਦਰਾਂ ਸਾਲ ਪਹਿਲਾਂ, ਵੀਹ ਸਾਲ ਪਹਿਲਾਂ ਕੋਈ ਕਿਤੇ ਕੋਈ ਕੰਮ ਐਮਪੀ ਨੇ ਕੀਤਾ ਹੋਵੇ, ਇੱਕ ਨਹੀਂ ਲੱਭਾ। ਆਪਾਂ ਉਮਰਾਂ ਹੀ ਗਵਾਈਆਂ ਫਿਰ। ਇਹ ਹੁਣ ਔਜਲਾ ਖਲੋਤਾ, ਦੋ ਵਾਰੀ ਬਣ ਗਿਆ, ਕਦੀ ਕੰਮ ਵਾਸਤੇ ਆਇਆ ਤਾਂ ਨਹੀਂ? ਦੱਸੋ, ਹੱਥ ਖੜਾ ਕਰੋ ਵੀ ਕੋਈ ਕੰਮ ਕਰਨ ਆਇਆ ਕਦੀ? ਕਦੀ ਵੇਖਿਆ ਉਸ ਤੋਂ ਬਾਅਦ? ਦੋ ਵਾਰੀ ਬਣਾਇਆ ਤੁਸੀਂ ਵੋਟਾਂ ਪਾ ਕੇ, ਕਿਸ ਗੱਲ ਦਾ ਕੌਨਫੀਡੈਂਸ ਇਹਨਾਂ ਨੂੰ ਤੇ ਅਸੀਂ ਫੇਰ ਖਲੋਈਏ, ਲੋਕੀ ਫੇਰ ਜਿਤਾ ਦੇਣਗੇ? ਬੋਰਡ ਤੇ ਬੋਰਡ ਲਾਏ, ਬੋਰਡ ਤੇ ਬੋਰਡ, ਬੋਰਡ ਤੇ ਬੋਰਡ ਲਾਏ।
ਮੈਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਇਲਾਕਾ ਨਿਵਾਸੀਆਂ ਨੂੰ ਧੰਨਵਾਦ ਕਰਦਾ ਹਾਂ। ਆਈ ਹੋਈ ਸੰਗਤ ਦਾ ਰਿਣੀ ਰਿਣੀ ਤੋਂ ਮੈਂ ਰੋਮ ਰੋਮ ਤੋਂ ਰਿਣੀ ਹਾਂ, ਕਿਉਂਕਿ ਮੇਰੇ ਨਾਲ ਪਿੰਡ ਵਾਲੇ ਇਲਾਕਾ ਨਿਵਾਸੀ ਮੇਰੇ ਵਾਰਡ ਦੇ ਇੰਨਾ ਪਿਆਰ ਕਰਦੇ ਨੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ।